ਕੋਈ ਪਤਾ ਨਹੀਂ ਹੁੰਦਾ। ਇੱਕ ਦਿਨ ਫਿਰ ਭਾਗ ਜਾਗੇ, ਅਠਾਰਾਂ ਇੰਚ ਲਾਟਰੀ ਭਾਈ ਦਰਸ਼ਨ ਸਿੰਘ ਦੇ ਗ੍ਰਹਿ ਵਿਖੇ ਅਸੀਂ ਇਕੱਠੇ ਹੋਏ, ਉੱਥੇ ਕੋਈ ਪ੍ਰੋਗਰਾਮ ਸੀ। ਇਹਨਾਂ ਨੂੰ ਕੋਈ ਮਾਨਸਿਕ ਪ੍ਰੋਬਲਮ ਹੁੰਦੀ ਸੀ, ਬਹੁਤ ਤਕੜੀ ਸੀ। ਉੱਥੇ ਇਹਨਾਂ ਨੂੰ ਪ੍ਰੋਬਲਮ ਹੋ ਗਈ ਵਿਆਹ ਦੇ ਵਿੱਚ। ਉਹਨਾਂ ਨੇ ਵੀ ਦੇਖਿਆ, ਸਾਰਿਆਂ ਨੇ, ਅਸੀਂ ਵੀ ਦੇਖਿਆ, ਅਸੀਂ ਚੁੱਪ ਕਰਕੇ ਬੈਠੇ ਰਹੇ ਵੀ ਆਪਾਂ ਕੀ ਲੈਣਾ। ਹੀਰਾ ਥੋੜੀ ਕਹਿੰਦਾ ਹੁੰਦਾ ਮੈਂ ਹੀਰਾ ਹੈ, ਉਹ ਤਾਂ ਸਮਾਂ ਪਾਉਣ ਤੇ ਆਪੇ ਹੀ ਪਤਾ ਲੱਗ ਜਾਂਦਾ। ਸੋਨਾ ਥੋੜੀ ਕਹਿੰਦਾ ਮੈਂ ਸੋਨਾ, ਉਹਦੀ ਚਮਕ ਨੇ ਦੱਸ ਦੇਣਾ ਵੀ ਇਹ ਸੋਨਾ ਹੈ। ਜਦੋਂ ਇਹਨਾਂ ਨੂੰ ਪ੍ਰੋਬਲਮ ਹੋਈ, ਉਹ ਭਾਈ ਦਰਸ਼ਨ ਸਿੰਘ ਕਹਿੰਦੇ ਉਹ ਆਪਣੇ ਬਾਬੇ, ਇਹਦਾ ਇਹਨਾਂ ਕੰਮਾਂ ਦਾ ਮਾਹਰ ਆ ਜਿਹੜੀ ਤੈਨੂੰ ਤਕਲੀਫ ਹੋਈ ਹੈ। ਕਹਿੰਦੇ ਕਿਹੜਾ ਬਾਬਾ? ਕਹਿੰਦੇ ਆਹੀ ਆਪਣਾ ਬਾਬਾ, ਮੇਰਾ ਨਾਮ ਲੈ ਕੇ। ਕਹਿੰਦੇ ਹੋਰ ਕਿਹੜਾ ਬਾਬਾ? ਕਹਿੰਦੀ ਹੈ? ਕਹਿੰਦੇ ਹਾਂ। ਕਹਿੰਦਾ ਇਹ ਤਾਂ ਇਹਨਾਂ ਕੰਮਾਂ ਦਾ ਮਾਹਰ ਹੈ, ਜਿਹੜੀ ਤੈਨੂੰ ਪ੍ਰੋਬਲਮ ਹੋਈ ਹੈ ਮਾਨਸਿਕ। ਇਹਨਾਂ ਨੂੰ ਹੈਰਾਨੀ ਜੀ ਹੋਈ ਹਨਾ, ਜਿਹੜੇ ਨਾਲ ਰਹਿੰਦੇ ਹੁੰਦੇ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ। ਫੇਰ ਕਹਿੰਦੇ ਮੈਂ ਕਿਹਾ ਉੱਥੇ ਆ ਜਾਣਾ, ਮਿਲ ਲੈਣ ਮੈਨੂੰ। ਫੇਰ ਮਿਲੇ, ਫੇਰ ਇਹਨਾਂ ਨੂੰ ਪਤਾ ਲੱਗਿਆ ਵੀ ਗੱਲਬਾਤ ਕੀ ਹੈ। ਫੇਰ ਉਹ ਸਤਿਗੁਰੂ ਨੇ ਕਿਰਪਾ ਕੀਤੀ। ਉਹ ਹਟਣਾ ਹੀ ਸੀਗਾ, ਉਹ ਤਾਂ ਗੋਡ ਗਿਫਟ ਚੀਜ਼ਾਂ ਆਪਾਂ ਨੂੰ ਪਰਮਾਤਮਾ ਨੇ ਦਿੱਤੀਆਂ। ਜਿਹੜਾ ਆਪਣੇ ਟੱਚ 'ਚ ਆ ਗਿਆ ਉਹਨੂੰ ਦੁਬਾਰੇ ਉਹ ਪ੍ਰੋਬਲਮ ਨਹੀਂ ਹੁੰਦੀ। ਇਹ ਰੱਬ ਵੱਲੋਂ ਗੋਡ ਗਿਫਟ ਚੀਜ਼ਾਂ ਦੇ ਕੇ ਘੱਲੀਆਂ। ਆਖੋ ਸਤਿਨਾਮ
ਵਾਹਿਗੁਰੂ ਜੀ।
ਫੇਰ ਉਹ ਵੱਡੇ ਆਪਣੇ ਬੀਬਾ ਜੀ ਜਦੋਂ ਸੰਗਤ ਚ ਆਉਣ ਲੱਗ ਗਏ, ਇੱਥੇ ਆਪਾਂ ਆ ਗਏ ਉਦੋਂ। ਫਿਰ ਉਹ ਸਾਡੇ ਮਾਸਟਰ ਜੀ ਬਹੁਤ ਪਿਆਰ ਵਾਲੇ, ਉਹਨਾਂ ਦੀਆਂ ਰਿਪੋਰਟਾਂ ਡਾਕਟਰ ਆਸਥਾ ਵਾਲਾ ਸੰਦੀਪ ਚੌਹਾਨ, ਉਹਨੇ ਲਿਖ ਕੇ ਦੇਤਾ ਵੀ ਇਹਦੀਆਂ ਕਿਡਨੀਆਂ ਫੇਲ ਹੋ ਗਈਆਂ, ਇਹ ਕੁਝ ਦਿਨਾਂ ਦਾ ਮਹਿਮਾਨ ਹੈ, ਜਿਹੜੀ ਪ੍ਰਾਪਰਟੀ ਵਗੈਰਾ ਤੁਸੀਂ ਆਪਣੇ ਨਾਂ ਕਰਾ ਲਓ। ਕਹਿੰਦੇ ਟਰਾਂਸਫਰ ਕਰਾ ਲਓ, ਬਸ ਇਹ ਕੁਝ ਦਿਨਾਂ ਦਾ ਮਹਿਮਾਨ ਹੈ। ਇੱਥੇ ਲੈ ਕੇ ਆਏ, ਮੈਨੂੰ ਰਿਪੋਰਟਾਂ ਦਿਖਾਈਆਂ। ਮੈਂ ਕਿਹਾ ਬੀਬਾ ਜੀ ਆ ਲੈ, ਮੈਂ ਪਾੜ ਕੇ ਰਿਪੋਰਟਾਂ ਸੁੱਟਤੀਆਂ, ਮੈਂ ਕਿਹਾ ਜਾ ਮੌਜਾਂ ਕਰੋ।
ਬੋਲੇ ਸੋ ਨਿਹਾਲ।
ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਉੱਨੀ ਸਾਲ ਜਿਉਂਦੇ ਰਹੇ ਆ, ਉੱਨੀ ਸਾਲ। ਜਿਹਨੂੰ ਡਾਕਟਰ ਕਹਿੰਦੇ ਕੁਝ ਦਿਨਾਂ ਦਾ ਮਹਿਮਾਨ ਹੈ। ਉੱਨੀ ਸਾਲ ਆ ਪਿਛਲੇ ਸਾਲਾਂ 'ਚ ਹੀ ਦੋ ਕੁ ਸਾਲ ਹੋਏ ਐ, ਉਹਨਾਂ ਨੇ ਸਰੀਰ ਛੱਡਿਆ।